ਜਿਹਨੋ ਬਹਿਸ ਹੋਈ ਸੀ ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ ਇਹ ਉਹਦੇ ਵੱਲੋਂ ਜਿਹੜੀ ਆ ਗੋਲੀ ਚਲਾਈ ਗਈ ਆ ਉਹਦੇ ਕੋਲ ਇੱਕ ਚਲਾਈ ਆ ਜੀ ਗੋਲੀ ਜੋ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਇਹ ਵੀ ਉਹਤੇ ਗੋਲੀ ਲੱਗੀ ਆ ਜਿਹੜੀ ਮੈਨੂੰ ਦੇਖ ਕੇ ਕਿ ਤੁਸਲਾ ਗੂਲ ਦਾ ਗੂਲ ਹੈ ਡੀਕੈਪਟ ਹੈ ਡੀਕੈਪਟ ਤੇ ਠੀਕ ਹੈ ਬਾਤ ਹੈ ਕਿ ਮੈਂ ਪੇਸਾਂ ਦਾ ਕਿ ਮੈਂ ਆਪਣੇ ਬੇਟੇ ਵਾ ਗੱਲ ਕਰਿਆ ਉਹ ਕਹਿੰਦਾ ਮੰਨੀ ਨਹੀਂ ਕਦੋਂ ਮੈਂ ਪਤਾ ਕਰਾਂਗਾ ਮੈਂ ਕਿ ਬੈਸ ਤੂੰ ਤੂੰ ਗੂਲ ਨਾ ਜਾ ਪਤਾ ਕਰਨੇ ਇਹ ਤਾਂ ਨਾ ਦੂਸਰੀ ਤੇ ਸਗੜਾ ਉੱਤੇ ਉੱਡਣ ਪਤਾ ਕਰ। ਜਿਹਨੇ ਓਖਾਇਆ ਪਰ ਉਹਦਾ ਦੂਜਾ ਜਿਹੜਾ ਗੋਲੀ ਲੱਗੀ ਹੈ ਜੀ। ਬਹੁਤ ਪਤਾ ਨਹੀਂ ਇਹ ਕਹਿੰਦਾ ਇਹਨੂੰ ਥੋੜਾ ਇਹ ਦੱਸੋ ਜੀ ਹੁਣ ਤੁਹਾਡਾ ਮੁੰਡਾ ਠੀਕ ਹੈ ਜੀ? ਹਾਂ ਜੀ ਮੇਰਾ ਮੁੰਡਾ ਪਤਾ ਤੁਹਾਨੂੰ ਪਤਾ ਹੈ ਵੀ ਠੀਕ ਹੈ ਨਾ? ਹਾਂ ਜੀ। ਪਰ ਜਿਹੜਾ ਮੁੰਡਾ ਗੋਲੀ ਲੱਗੀ ਹੈ ਉਹਦਾ ਕੋਈ ਪਤਾ ਨਹੀਂ ਹੈ ਕਿ ਬੱਚੂ ਤਾਂ ਇਹ ਤਾਂ ਮਹਾਰਾਜ ਨਹੀਂ ਮਹਾਰਾਜ ਪਰ ਉਹ ਪੁੱਤ ਬਸ ਜਾਇਗਾ ਮੇਰਾ ਪੁੱਤ ਉਹ ਜਾਇਓ ਪੁੱਤ ਥੋੜੇ ਥੋੜੇ ਕੌਣ ਦੇ ਬਾਰੇ ਐਨੇ ਜਣਿਆਂ ਨੂੰ ਆਉਣ ਦੀ ਕੀ ਲੋੜ ਸੀ ਤਿੰਨ ਜਣੇ ਆਏ ਆ ਉਹ ਪਤਾ ਗਿਆ ਕੱਲ ਜੀ ਮੈਂ ਤਾਂ ਅਹਰੇ ਆਪਣੇ بیٹے ਨਾਲ ਗੱਲ ਕਰੀ ਸੀ ਉਹ ਮੁੰਡਾ ਦੂਸਰਾ ਚੱਲਿਆ ਤਾਂ ਕੀ ਹੋ ਪਾਸਾ ਕੱਲ ਉਹਨਾਂ ਨੇ ਕੀ ਆ ਪਤਾ ਨਹੀਂ ਵੀ ਮੁੰਡੇ ਨਾਲ ਉਹਨਾਂ ਫੋਨ ਕਰਿਆ ਕੀ ਫੜਿਆ ਕਰਨ ਕੋਈ ਯਾਦ ਉਸਦੇ ਗੋੜੀ ਲੱਗੀ ਮੇਰੇ ਬੇਟਾ ਮੈਨੂੰ ਕਹਤ ਤਨੂ ਆਪ ਨੂੰ ਤਾਂ ਪਤਾ ਹੋਣਾ ਨਾ ਵੀ ਸਾਢੇ 1 ਕਰੋੜ ਦੇ ਵਿੱਚ ਇੰਨੇ ਪੈਸੇ ਬੈਲੈਂਸ ਹੈ ਨੇ ਜਾਂ ਕਿਸ ਤਰ੍ਹਾਂ ਜੀ ਮੇਰੇ ਪਹਿਲਾਂ ਕੌਣ ਕਢਾਉਣ ਆਉਂਦਾ ਥੋੜਾ ਮੁੰਡਾ ਲੈ ਕੇ ਜਾਂਦਾ ਪੈਸੇ ਕਢਾ ਕੇ ਮੈਂ ਦੇਖੇ ਜਾਂਦੀ ਆ ਜੀ ਫਿਰ ਕਢਾ ਕੇ ਲੈ ਫਿਰ ਤੁਸੀਂ ਆਪ ਕਿਉਂ ਨਹੀਂ ਪਹੁੰਚੇ ਉਸ ਟਾਈਮ ਜੇ ਤੁਹਾਨੂੰ ਪਤਾ ਪਤਾ ਵੀ ਇਹ ਮੁੰਡਾ ਤੁਹਾਡਾ ਨਾਲ ਕਿਸੇ ਬੰਦਿਆਂ ਨੂੰ ਹੋਰ ਨੂੰ ਲੈ ਕੇ ਗਿਆ ਆਹ ਮੁੰਡਾ ਵੀ ਮੇਰਾ ਨਹੀਂ ਤਾਂ ਜਿਹੜਾ ਨੇ ਲੈ ਕੇ ਬਲਾ ਕੇ ਲੈ ਕੇ ਆਇਆ ਮੈਂ ਮਤਲਬ ਉਹ ਸੀ ਅੱਛਾ ਹਾਂਜੀ ਚਲੋ ਇਹ ਨਹੀਂ ਨਾ ਕਰੀ ਨਾ ਕਰ ਦਰਖਾਵਤ ਇਹ ਨਹੀਂ ਕਿ ਮੈਂ ਬਲਾ ਕੇ ਜਾ ਕੇ ਦਰਖਾਵਤ ਦੇਣੀ ਕਿ ਮੈਂ ਸਰਪੰਚ ਬੱਤੀ ਇਹ ਤੁਹਾਡੇ ਕੋਲ ਜਾ ਲੰਦਰ ਖਾ ਜੋ ਇਹ ਆਈ ਵਰੀ ਹਰੇਕ ਦੇ ਤੁਹਾਨੂੰ ਲੱਗਦਾ ਕੋਈ ਬੈਂਕ ਵਾਲਿਆਂ ਦੀ ਕੋਈ ਮਤਲਬ ਖਾਲਸਤਾਨੀ ਸੀ ਵੀ ਤਾਂ ਤੁਹਾਨੂੰ ਇਹ ਮੁੰਡੇ ਨੂੰ ਥੋੜੇ ਨੂੰ ਆਉਣਾ ਪਿਆ ਤਾਂ ਇਹ ਹਾਸਾ ਵਾਪਰਿਆ ਨਹੀਂ ਨਹੀਂ ਤੁਹਾਨੂੰ ਇਹ ਲੱਗਦਾ ਵੀ ਕੋਈ ਫਰਾਡ ਕਰਦੇ ਆ ਬੈਂਕ ਵਾਲੇ ਕੋਈ ਪੈਸੇ ਨਾਲ ਤੁਹਾਡੇ ਨਾਲ ਇਹ ਹਰੇਕ ਗੱਲ ਇਹ ਕਰਦੇ ਜੀ ਪੈਸਿਆਂ ਪਿੱਛੇ ਹੇਰਾ ਫੇਰੀ ਹਰੇਕ ਗੱਲ ਕਰਦੇ ਅੱਛਾ ਹਾਂ ਜੀ ਹੋਰ ਬੈਂਕਾਂ ਮੱਛੀ ਸੀਮਾ ਨਹੀਂ ਹੋ ਰਹੀ ਚਲੋ ਕੋਈ ਨਹੀਂ ਅਸੀਂ ਇਹ ਵੀ ਆਪਾਂ ਸਵਾਲ ਕਰਾਂਗੇ ਬੈਂਕ ਮੈਨੇਜਰ ਨੂੰ ਵੀ ਕੀ ਕਹਿੰਦੇ ਨੇ ਠੀਕ ਹੈ ਧੰਨਵਾਦ ਥੋੜਾ ਬਹੁਤ ਸਰ ਇਹ ਮੁਹਾਲੀ ਜਿਹਦੇ ਦੇ ਪਿੰਡ ਮੱਜਰੇ ਵਿੱਚ ਇੱਕ ਬੈਂਕ ਨਹੀਂ ਨਸੀਗਾ ਬਹੁਤ ਚੰਗੀ ਹੈ ਇਸ ਦੀ ਇਹ ਪੁਰਾਣਾ ਮਾਮਲਾ ਦੇਖੋ ਇਹ ਜੀ ਆਪਣਾ ਨਾ ਜਿਹੜੇ ਮੱਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ ਇਹਨਾਂ ਦਾ ਇੱਥੇ ਅਕਾਊਂਟ ਹੈਗਾ ਬੈਂਕ ਦੇ ਵਿੱਚ ਇਹਦੇ ਮਦਰ ਦਾ ਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗਿਆ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਕਿਉਰਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ ਤੇ ਉਹ ਹੁਣ ਪੀਜੇ ਲੈ ਗਏ ਆ ਬਾਕੀ ਜੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ ਕਿਹੜੀ ਗੱਲ ਉਹਨਾਂ ਦੀ ਜਿਹੜੀ ਲੜਾਈ ਹੋਈ ਆ ਆਪਸ ਵਿੱਚ ਇਹਦੇ ਹਰਕੇ ਉਹਨੇ ਗੋਲੀ ਚਲਾ ਦਿੱਤੀ ਸੀ ਇੱਕ ਚਲਾਈ ਆ ਜੀ ਗੋਲੀ ਜੋ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਇਹ ਉਹਦੇ ਗੋਲੀ ਲੱਗੀ ਹੈ ਜਿਹੜੀ ਤੇ ਬਾਕੀ ਜਾ ਕੇ ਕੋਰ ਪੀਜੀ ਦੇਖਦੇ ਆਂਗੇ ਉੱਥੇ ਰੁਕਾ ਗਿਆ ਵਾ ਕਿਸ ਤਰ੍ਹਾਂ ਲੱਗਦਾ ਕਿ ਉਹਦਾ ਆਪਾਂ ਜਿਹੜੇ ਕੋਕੜੀ ਦੇ ਰਾਦੇ ਨਾਲ ਆਇਆ ਇਸ ਨੌਜਵਾਨ ਦੇ ਜੀ ਇਹਨਾਂ ਦੀ ਮਦਰ ਦਾ ਇੱਥੇ ਕਾਊਂਟ ਆ ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਨੂੰ ਕੋ ਪੁੱਛ ਕੇ ਜੀ ਕੀਤੀ ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਝ ਵੀ ਸਾਨੂੰ ਤੁਸੀਂ ਗਲਤ ਓਕੇ ਬਾਰੇ ਬੋਲਦੇ ਆ ਜਿੱਤੇ ਕਰਕੇ ਬਾਹਰ ਨਿਕਲ ਗਏ ਸੀ ਪਰ ਸਿਕਿਉਰਿਟੀ ਆਲਣ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ ਉਹਨੇ ਜਿਹੜੀ ਹੈਗੀ ਉਹਦੇ ਉੱਪਰ ਗੋਲੀ ਚਲਾਤੀ ਸੀ ਹਾਂਜੀ ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ ਅਜੇ ਦੇਖਦੇ ਆਂ ਜੀ ਅੱਗੇ ਉਥੋਂ ਕੀ ਉਹਦੇ ਅੰਦਾਜ਼ ਤੇ ਅੱਗੇ ਕਾਰਵਾਈ ਕੀਤੀ ਜਾਊਗੀ ਜ ਬੈਪਨੂ ਦੇ ਕੋਲ ਸੀ ਜਿਹੜਾ ਹੈਗਾ ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਇਹ ਉਹ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਪੀਜੀ ਤੋਂ ਆਈ ਆ ਇਹ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਆਂ ਜੀ ਵੀ ਕੀ ਉੱਥੇ ਹਾਲਾਤ ਹੈਗੇ ਆ ਉਸ ਹਾਲਾ ਜਿਹੜੀ ਬੰਦ ਦੀ ਕਾਰਵਾਈ ਕੀਤੀ ਜਾਊਗੀ ਕੀ ਨੋਟਿਸਾਂ ਦੀ ਕੀਤੀ ਹੋਊਗਾ ਇੱਕ ਦੀ ਲੱਗੀ ਹੋਈ ਹੈ ਤੱਕ ਜਾਈ ਜਿਹੜਾ ਹੈਗਾ ਵਾ ਇੱਕ ਦੇ ਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਹਜੇ ਉਹ ਜਿਹੜੇ ਹਜੇ ਰਸਤੇ ਵਿੱਚ ਆ ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ ਉਹ ਲੁੱਟਦਾ ਇਦਾਂ ਦਾ ਕੋਈ ਹੈ ਨਹੀਂ ਆਲਸੋ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ ਜਾ ਕੇ ਗੋਲੀ ਚਲਾ ਦਿੱਤੀ ਹੁਣ ਅਸੀਂ ਉਤੋਂ ਇਨਫੋਰਮੇਸ਼ਨ ਆਈ ਆ ਅੱਗੇ ਜਿਹੜੀ ਹੈਗੀ ਆ ਬਣਦੀ ਤਫਤੀਸ਼ ਕਰਕੇ ਜੋ ਵੀ ਐਫਆਈਆ ਦਰਜ ਕਰਕੇ ਜਿਹੜੀ ਕਾਰਵਾਈ ਅਮਲ ਤੇ ਲਿਆਵਾਂਗੇ ਜੀ ਥੈਂਕ ਯੂ